ਨੰਗਲ ਦੇ ਵਿੱਚ ਆਏ ਦਿਨ ਵਾਪਰ ਰਹੀਆਂ ਚੋਰੀ ਦੀਆਂ ਵਾਰਦਾਤਾਂ ਚਿੰਤਾ ਦਾ ਵਿਸ਼ਾ ਬਣੀਆਂ ਹੋਈਆਂ ਨੇ। ਲਗਾਤਾਰ ਵਾਪਰ ਰਹੀਆਂ ਇਹਨਾਂ ਚੋਰੀ ਦੀਆਂ ਘਟਨਾਵਾਂ ਨੂੰ ਲੈ ਕੇ ਲੋਕਾਂ ਦੇ ਵਿੱਚ ਡਰ ਅਤੇ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ। ਤਾਜ਼ਾ ਮਾਮਲਾ ਨੰਗਲ ਦੀ ਓਮ ਗਲੀ ਦਾ ਹੈ, ਜਿੱਥੇ ਰਕੇਸ਼ ਕੁਮਾਰ ਦੇ ਘਰ ਚੋਰਾਂ ਵੱਲੋਂ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਗੱਲਬਾਤ ਸਾਂਝੀ ਕਰਦਿਆਂ ਰਕੇਸ਼ ਕੁਮਾਰ ਨੇ ਦੱਸਿਆ ਕਿ ਉਹ ਆਪਣੇ ਪਰਿਵਾਰ ਦੇ ਨਾਲ ਮਣੀਮਹੇਸ਼ ਵਿਖੇ ਮੱਥਾ ਟੇਕਣ ਗਏ ਸੀ ਤੇ ਜਦੋਂ ਅੱਜ ਸਵੇਰੇ ਤੜਕਸਾਰ ਆਪਣੇ ਘਰ ਪਹੁੰਚੇ ਤਾਂ ਘਰ ਦੇ ਅੰਦਰਲਾ ਦਰਵਾਜ਼ਾ ਖੁੱਲ੍ਹਾ ਹੋਇਆ ਸੀ ਤੇ ਜਦੋਂ ਉਹਨਾਂ ਨੇ ਅੰਦਰ ਜਾ ਕੇ ਦੇਖਿਆ ਤਾਂ ਸਾਰਾ ਸਮਾਨ ਵਿਖਰਿਆ ਹੋਇਆ ਸੀ ਤੇ ਚੋਰ ਉਹਨਾਂ ਦੀ ਪਤਨੀ ਦੇ ਸੋਨੇ ਦਾ ਮੰਗਲ ਸੂਤਰ, ਕੰਨਾਂ ਦੇ ਝੁਮਕੇ ਅਤੇ ਘਰ ਦੇ ਵਿੱਚ ਪਿਆ ਤਕਰੀਬਨ 20,000 ਨਗਦ ਰੁਪਇਆ ਵੀ ਆਪਣੇ ਨਾਲ ਲੈ ਕੇ ਫਰਾਰ ਹੋ ਗਏ। ਪੀੜਤ ਪਰਿਵਾਰ ਵੱਲੋਂ ਇਸ ਦੀ ਸੂਚਨਾ ਨੰਗਲ ਥਾਣੇ ਦੇ ਵਿੱਚ ਦਿੱਤੀ ਗਈ, ਜਿਸ ਤੋਂ ਬਾਅਦ ਪੁਲਿਸ ਵੱਲੋਂ ਮੌਕਾ ਦੇਖਣ ਤੋਂ ਬਾਅਦ ਇਸ ਦੀ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਵੇਖੋ ਤਸਵੀਰਾਂ Nangalcityupdate ਦੇ ਉੱਤੇ ਅਵਿਨਾਸ਼ ਸ਼ਰਮਾ ਦੇ ਨਾਲ।
ਹਾਂਜੀ, ਮੇਰਾ ਨਾਮ ਬਿੰਦੂ ਬਾਲਾ।
ਹਾਂਜੀ, ਕੀ ਹੋਇਆ ਜੀ? ਚੋਰੀ ਜਿਹੜੀ ਹੋਈ ਹੈ ਤੁਹਾਡੇ ਘਰੇ, ਦੱਸ ਦਿਓ ਕੀ ਕੀ ਨੁਕਸਾਨ ਹੋਇਆ?
ਹਾਂਜੀ, ਨੁਕਸਾਨ ਤੇ ਬਥੇਰਾ ਹੀ ਹੋ ਗਿਆ, ਸਾਡੇ ਲਈ ਤਾਂ ਬਹੁਤ ਵੱਡਾ ਹੈ।
ਸੋਨੇ ਦੇ ਗਹਿਣੇ ਵਗੈਰਾ, ਨਕਦੀ ਵਗੈਰਾ ਸਾਰਾ ਕੁਝ ਲੈ ਗਏ?
ਸਾਰੇ ਲੈ ਗਏ ਸਰ।
ਕੀ ਮੰਗ ਕਰਦੇ ਹੋ ਪੁਲਿਸ ਪ੍ਰਸ਼ਾਸਨ ਤੋਂ?
ਸਾਡੇ ਸਮਾਨ ਸਾਨੂੰ ਮਿਲਣੇ ਚਾਹੀਦਾ ਜੀ।
ਤੇ ਕਿਹੜਾ ਇਹ ਮਹੱਲਾ ਹੈ?
ਮੇਰਾ ਨਾਮ ਰਕੇਸ਼ ਕੁਮਾਰ ਹੈ ਜੀ। ਅਸੀਂ ਓਮ ਗਲੀ 'ਚ ਰਹਿੰਦੇ ਜੀ।
ਅੱਛਾ ਜੀ।
ਹਾਂਜੀ।
ਸਰ, ਕੀ ਹੋਇਆ ਨੁਕਸਾਨ?
ਸਰ, ਅਸੀਂ ਗਏ ਸੀ, ਯਾਤਰਾ 'ਤੇ ਗਏ ਸੀ, ਮਣੀਮਹੇਸ਼ ਗਏ ਸੀ।
ਕਿੰਨੀ ਤਰੀਕ?
ਅਸੀਂ ਗਏ ਸੀਗੇ, ਬੁੱਧਵਾਰ ਹੀ ਗਏ ਸੀਗੇ ਜੀ।
ਜੀ।
ਅਸੀਂ ਸਵੇਰੇ ਅੱਜ 5 ਵਜੇ ਆਏ ਜੀ। ਜਦੋਂ ਅਸੀਂ ਆਏ ਇੱਥੇ, ਮੈਂ ਬਾਹਰ ਦਾ ਆਪਣਾ ਗੇਟ ਦਾ ਤਾਲਾ ਖੋਲ੍ਹਿਆ ਜੀ। ਜਦੋਂ ਅਸੀਂ ਅੰਦਰ ਆ ਕੇ ਦੇਖਿਆ ਜੀ, ਤੇ ਇਹ ਵਾਲਾ ਦਰਵਾਜ਼ਾ ਜੀ ਖੁੱਲ੍ਹਾ ਪਿਆ ਸੀ। ਮੈਂ ਘਰ ਵਾਲੀ ਨੂੰ ਪੁੱਛਿਆ ਵੀ ਦਰਵਾਜ਼ਾ ਲਗਾ ਕੇ ਨਹੀਂ ਗਏ ਸੀ? ਉਹ ਕਹਿੰਦੇ ਲਗਾ ਕੇ ਗਏ ਸੀ। ਮੈਂ ਜਦੋਂ ਅੰਦਰ ਵੜ ਕੇ ਦੇਖਿਆ ਤਾਂ ਸਮਾਨ ਸਾਰਾ ਖਿਲਰਿਆ ਪਿਆ ਸੀਗਾ ਜੀ, ਇੱਧਰ ਉੱਧਰ ਹੋਇਆ ਸੀ। ਮੈਂ ਨੱਠ ਕੇ ਫਟਾਫਟ ਬਾਹਰ ਆ ਗਿਆ। ਮੈਂ ਘਰ ਵਾਲੀ ਨੂੰ ਕਿਹਾ, ਰੌਲਾ ਪਾਇਆ, ਸਾਰੇ ਮੁਹੱਲੇ ਨੂੰ ਦੱਸਿਆ ਵੀ ਭਾਈ ਮੇਰੇ ਨਾਲ ਬ੍ਰਦਰ ਰਹਿੰਦੇ, ਉਹਨਾਂ ਨੂੰ ਦੱਸਿਆ, ਸਾਹਮਣੇ ਵਾਲਿਆਂ ਨੂੰ ਦੱਸਿਆ ਜੀ, ਇੱਧਰ ਸਾਰੇ ਮੁਹੱਲੇ ਨੂੰ ਉਠਾ ਲਿਆ ਜੀ। ਮੈਂ ਕਿਹਾ ਸਾਡੇ ਘਰ ਚੋਰੀ ਹੋ ਗਈ ਜੀ ਅਤੇ ਘਰ ਵਾਲੀ ਦਾ ਸਮਾਨ ਲੈ ਗਏ ਜੀ। ਅਤੇ ਇੱਕ ਮੰਗਲ ਸੂਤਰ ਸੀਗਾ ਜੀ ਅਤੇ ਇੱਕ ਬੇਟੇ ਦੀ ਅੰਗੂਠੀ ਸੀਗੀ ਜੀ ਸੋਨੇ ਦੀ, ਝੁਮਕੇ ਵਾਲੇ ਕਾਂਟੇ ਆਏ ਸੀਗੇ ਜੀ ਅਤੇ ਹੋਰ ਪੈਸੇ ਵੀ ਸੀਗੇ ਜੀ।
ਕਿਆ ਕਿਆ ਸਮਾਨ ਸੀਗਾ?
ਹਾਂਜੀ, ਉਹ ਬੇਟੇ ਦੇ ਐਡਮਿਸ਼ਨ ਕਰਵਾਉਣ ਵਾਸਤੇ ਰੱਖੇ ਹੋਏ ਸੀਗੇ ਜੀ।
ਕਿੰਨਾ ਕੁ ਲਗਭਗ ਨੁਕਸਾਨ ਆ?
20,000 ਰੁਪਏ ਨਗਦ ਸੀਗਾ ਉਹਨਾਂ ਦੇ ਕੈਸ਼ ਦਾ, ਬਾਕੀ ਚਾਂਦੀ ਦੇ ਸਿੱਕੇ।
ਨਗਦ ਸੀਗਾ ਜੀ। ਹਾਂਜੀ, ਉਹ ਅਤੇ ਅਸੀਂ ਆਪਣੇ ਦਸਵੰਧ ਕੱਢਦੇ ਹੁੰਦੇ ਪੇਮੈਂਟ 'ਚ ਥੋੜ੍ਹੀ ਜਿਹੀ ਜੀ, ਹੈ ਤਾਂ ਮੈਂ ਪਾਰਟ ਟਾਈਮ 'ਤੇ ਲੱਗਿਆ ਜੀ, ਅਤੇ ਉਹ 'ਚੋਂ ਦਸਵੰਧ ਕੱਢ ਦਈਦਾ, ਉਹ ਵੀ ਲੈ ਗਏ ਸਾਰੇ ਪੈਸੇ ਜੀ। ਹਾਂਜੀ।
ਤਕਰੀਬਨ ਕਿੰਨੇ ਕੁ ਨੁਕਸਾਨ?
ਕਿੰਨਾ ਕੁ ਕਹਿ ਸਕਦੇ ਆਪਾਂ ਨੁਕਸਾਨ?
ਜੀ, 2-2.5 ਲੱਖ ਦਾ ਨੁਕਸਾਨ ਹੋ ਗਿਆ ਸਾਡੀ ਅਲਮਾਰੀਆਂ ਤੋੜ ਕੇ ਉਹ ਵੀ
ਸਰ ਹਾਂਜੀ, ਸਰ ਇੱਧਰ ਮੰਮੀ ਦੇ ਵੀ ਕੱਢ ਕੇ ਲੈ ਗਏ ਜੀ ਸਾਰਾ ਜੀ।
ਪਿੱਤਲ ਦੇ ਭਾਂਡੇ, ਕੈਮਰੇ ਵੀ
ਤੁਹਾਡੇ ਕੈਮਰੇ ਵੀ ਲੱਗੇ ਹੋਏ ਇੱਥੇ?
ਸਰ ਕੈਮਰੇ ਸਾਡਾ ਉਹ ਕੈਮਰੇ ਦਾ ਸਿਸਟਮ ਪੱਟ ਕੇ ਲੈ ਗਏ ਸਰ ਅੰਦਰੋਂ ਜੀ।
ਲੈ ਗਏ, LCD ਵੀ ਲੈ ਗਏ, ਸਭ ਕੁਝ ਲੈ ਗਏ।
ਹਾਂਜੀ।
ਤੁਸੀਂ ਕੰਪਲੇਂਟ ਕਰਤੀ ਪੁਲਿਸ ਕੰਪਲੇਂਟ?
ਸਰ ਮੈਂ ਕੀਤੀ ਜੀ, ਗਏ ਸੀਗੇ ਆਪਾਂ ਸਵੇਰੇ ਜੀ, ਜਦੋਂ ਹੀ ਚੱਲ ਗਏ ਸੀ ਆਪਾਂ ਜੀ। ਤਾਂ ਉਹ ਕਹਿੰਦੇ ਆਏ ਸੀਗੇ ਉੱਦਾਂ ਬਲਵੀਰ ਸਿੰਘ ਜੀ, ਆ ਕੇ ਦੇਖ ਕੇ ਗਏ, ਮੌਕਾ ਦੇਖ ਕੇ ਆ ਗਏ ਸੀਗੇ।
ਦੇਖ ਕੇ, ਹਾਂਜੀ, ਆ ਕੇ ਦੇਖ ਗਏ, ਮੌਕਾ ਦੇਖ ਕੇ ਤੇ ਹੁਣ ਕੰਪਲੇਂਟ ਅਸੀਂ ਕਹਿੰਦੇ ਸੀ ਥੋੜ੍ਹੀ ਦੇਰ ਬਾਅਦ ਆ ਜਾਓ, ਹੁਣ ਚੱਲੇ ਆਪਾਂ।
ਓਕੇ, ਹਾਂਜੀ, ਫਿਰ ਮੈਂ ਉਹਨਾਂ ਨੂੰ ਦੱਸਤਾ ਸੀ ਵੀ ਸਰ ਇੱਦਾਂ ਦਾ ਹੋਈ ਜੀ। ਉਹਨਾਂ ਨੂੰ ਪੁੱਛਿਆ ਸੀ ਵੀ ਤੁਸੀਂ ਕਿੱਥੇ ਆਏ ਸੀ? ਅਸੀਂ ਗਏ ਸੀ ਯਾਤਰਾ 'ਤੇ ਗਏ ਸੀ ਸਰ।
ਚੋਰੀ ਹੋਈ ਹੈ ਬਾਹਰ ਗਏ, ਕੀ ਹੈ ਮਾਮਲਾ ਤੁਹਾਡੇ ਧਿਆਨ ਚ?
ਤੇ ਪਤਾ ਲੱਗਿਆ ਸੀ ਕਿਤੇ 5 ਦਿਨ ਲਈ ਬਾਹਰ ਘੁੰਮਣ ਗਏ ਸੀ ਕਿਸੇ ਧਾਰਮਿਕ ਯਾਤਰਾ ਤੇ। ਬਾਕੀ ਹਲੇ ਮੈਂ ਇਨਵੈਸਟੀਗੇਟ ਕਰ ਰਿਹਾ ਤੇ ਜਲਦ ਜਿਹੜਾ ਹੈਗਾ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਤੇ ਜਦੋਂ ਕੋਈ ਜਾਵੇ ਤਾਂ ਗੁਆਂਢੀਆਂ ਨੂੰ ਸੂਚਿਤ ਕੀਤਾ ਜਾਵੇ ਜਾਂ ਪਰਿੰਦੇ ਦੇ ਕੈਮਰੇ ਵੀ ਲੱਗੇ ਸੀ, ਕਹਿੰਦੇ DVR ਵੀ ਪੱਟ ਕੇ ਲੈ ਗਏ ਨੇ, ਤੇ ਉਹਦੇ ਵਾਸਤੇ ਹੁਣ ਅਸੀਂ ਇਨਵੈਸਟੀਗੇਟ ਕਰਕੇ ਦੋਸ਼ੀਆਂ ਨੂੰ ਫੜ ਲਾਂਗੇ।